ਬੰਦੇ ਦੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਆ ਤੇ ਜ਼ਮੀਨਾਂ ਨਾਲ ਨਹੀਂ ਜੀ। ਲੋਕਤੰਤਰ ਆ, ਸਭ ਨੂੰ ਹੱਕ ਆ ਚੋਣ ਲੜਨ ਦਾ। ਮੈਂ ਲੋਕਤੰਤਰ ਦੇ ਤੌਰ ਤੇ ਚੋਣ ਲੜ ਰਿਹਾ ਗਾ। ਮੈਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰੇ ਇਸ ਪਿੰਡ ਢਿੱਲਵਾਂ ਨਗਰ ਨੇ ਪੱਚੀ ਸਾਲਾਂ ਤੋਂ ਮੈਂ ਸਿਆਸਤ ਦੇ ਵਿੱਚ ਆਇਆ, ਸੇਵਾ ਕਰਦਾ ਆ ਰਿਹਾ। ਸਾਰੇ ਪਿੰਡ ਚੋਂ ਮੈਂ ਪਹਿਲੇ ਨੰਬਰ ਤੇ ਆਇਆ ਪਹਿਲੀ ਵਾਰ, ਉਦੋਂ ਗੁਰਦੁਆਰੇ ਦੀਆਂ ਵੋਟਾਂ 'ਚ ਉੱਠਿਆ ਸੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਸੈਵਨ ਡੇ ਨਿਊਜ਼। ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ। ਜ਼ਿਲ੍ਹਾ ਬਰਨਾਲਾ ਦੇ ਵੱਡੇ ਪਿੰਡ ਢਿੱਲਵਾਂ ਨਾਭਾ ਪੱਤੀ ਤੋਂ ਜਨਰਲ ਵਰਗ ਦੀ ਸੀਟ ਤੋਂ ਐਸੀ ਭਾਈਚਾਰੇ ਦਾ ਵੱਡਾ ਚਿਹਰਾ ਗੁਰਜੰਟ ਸਿੰਘ ਢਿੱਲਵਾਂ ਨੇ ਵੀ ਚੋਣ ਮੈਦਾਨ ਵਿੱਚ ਸਿਆਸੀ ਥਾਪੀ ਮਾਰ ਦਿੱਤੀ ਆ। ਆਓ ਗੱਲ ਕਰਦੇ ਹਾਂ ਗੁਰਜੰਟ ਸਿੰਘ ਢਿੱਲਵਾਂ ਨਾਲ। ਗੁਰਜੰਟ ਸਿੰਘ ਜੀ, ਜਨਰਲ ਵਰਗ ਦੀ ਸੀਟ ਸੀ, ਖੁੱਲੀਆਂ ਜ਼ਮੀਨਾਂ ਜਾਇਦਾਦਾਂ ਵਾਲੇ ਬੰਦੇ ਤੁਹਾਡੇ ਸਾਹਮਣੇ ਚੋਣ ਮੈਦਾਨ ਵਿੱਚ ਨੇ, ਤੁਸੀਂ ਕਿਵੇਂ ਇਹ ਹੌਸਲਾ ਕੀਤਾ?
ਇਹ ਜੀ ਜਿਹੜੀ ਪੰਚਾਇਤੀ ਚੋਣਾਂ ਨੇ, ਇਹ ਖੁੱਲੀਆਂ ਜ਼ਮੀਨ ਜਾਇਦਾਦਾਂ ਦਾ ਨਹੀਂ, ਮੈਂ ਲੋਕਤੰਤਰ ਦੇ ਲੋਕਤੰਤਰ ਆ, ਸਭ ਨੂੰ ਹੱਕ ਆ ਚੋਣ ਲੜਨ ਦਾ। ਮੈਂ ਲੋਕਤੰਤਰ ਦੇ ਤੌਰ ਤੇ ਚੋਣ ਲੜ ਰਿਹਾ ਗਾ। ਇਹ ਜ਼ਮੀਨਾਂ ਨਾਲ ਨਹੀਂ, ਮਤਲਬ ਕਿ ਜ਼ਮੀਰਾਂ ਨਾਲ ਚੋਣ ਲੜੀ ਜਾਂਦੀ ਹੈ ਜੀ। ਬੰਦੇ ਦੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਆ ਤੇ ਜ਼ਮੀਨਾਂ ਨਾਲ ਨਹੀਂ ਜੀ।
ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਸਿਆਸੀ ਪਿੜ ਵਿੱਚੋਂ ਤੇ ਪਿਛਲੇ ਵਾਰ ਜਿਹੜੀ ਟਰਮ ਖਤਮ ਹੋਈ ਹੈ ਉਸ ਵਿੱਚ ਤੁਹਾਡੀ ਧਰਮ ਪਤਨੀ ਸੁਖਵਿੰਦਰ ਕੌਰ ਸਰਪੰਚ ਸੀ, ਕਿਹੜੇ-ਕਿਹੜੇ ਕਾਰਜ ਸੀ ਜਿਹੜੇ ਤੁਹਾਡੀ ਪਤਨੀ ਦੀ ਅਗਵਾਈ ਦੇ ਵਿੱਚ ਬਤੌਰ ਸਰਪੰਚ ਇਸ ਪਿੰਡ ਦੇ ਨੇਪਰੇ ਚੜ੍ਹੇ ਆ?
ਮੈਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰੇ ਇਸ ਪਿੰਡ ਢਿੱਲਵਾਂ ਨਗਰ ਨੇ ਪੱਚੀ ਸਾਲਾਂ ਤੋਂ ਮੈਂ ਸਿਆਸਤ ਦੇ ਵਿੱਚ ਆਇਆ, ਸੇਵਾ ਕਰਦਾ ਆ ਰਿਹਾ। ਪਹਿਲੀ ਵਾਰ ਜਦੋਂ ਮੈਂ ਗੁਰਦੁਆਰਾ ਸਾਹਿਬ ਦੇ ਇਲੈਕਸ਼ਨ ਹੋਏ ਤਾਂ ਮੈਂ ਵੋਟਾਂ ਦੇ ਵਿੱਚ ਲੋਕ ਮੈਨੂੰ ਸੰਗਤ ਨੇ ਠਾਇਆ ਤਾਂ ਮੈਨੂੰ ਪਿੰਡ ਦੇ ਵਿੱਚੋਂ ਢਿੱਲਵਾਂ ਚੋਂ ਪਹਿਲੇ ਨੰਬਰ ਤੇ ਲੈ ਕੇ ਆਂਦਾ ਜੀ। ਸਾਰੇ ਪਿੰਡ ਚੋਂ ਮੈਂ ਪਹਿਲੇ ਨੰਬਰ ਤੇ ਆਇਆ ਪਹਿਲੀ ਵਾਰ, ਉਦੋਂ ਗੁਰਦੁਆਰੇ ਦੀਆਂ ਵੋਟਾਂ 'ਚ ਉੱਠਿਆ ਸੀ, ਗੁਰਦੁਆਰੇ ਸੇਵਾ ਕੀਤੀ ਆ। ਉਸ ਤੋਂ ਬਾਅਦ ਤਿੰਨ ਵਾਰ ਮੈਂ ਪੰਚਾਇਤ ਮੈਂਬਰ ਰਹਿ ਚੁੱਕਿਆ, ਮੇਰੇ ਘਰ ਵਾਲੀ ਪੰਚਾਇਤ ਮੈਂਬਰ ਰਹਿ ਚੁੱਕੀ। ਪਿਛਲੀ ਵਾਰ ਆਹ ਪੰਜ ਸਾਲਾਂ 'ਚ ਇਸ ਨਗਰ ਨੇ, ਕਿਸਾਨਾਂ ਤੇ ਮਜ਼ਦੂਰਾਂ ਨੇ ਸਾਰੇ ਸਾਡਾ ਪਿਆਰ ਕਰਦੇ ਆ, ਸਾਨੂੰ ਪਿੱਛੇ ਸਰਪੰਚ ਬਣਾਇਆ ਸਾ ਮੇਰੇ ਘਰ ਵਾਲੀ ਧਰਮ ਪਤਨੀ ਸੁਖਵਿੰਦਰ ਕੌਰ ਨੂੰ। ਅਸੀਂ ਲੋਕਾਂ ਨਾਲ ਕੋਈ ਬਿਨਾਂ ਪੱਖਪਾਤ ਤੋਂ ਪਿੰਡ ਦੇ ਢਿੱਲਵਾਂ ਦੇ ਵਿਕਾਸ ਕਾਰਜ ਕੀਤੇ।
ਕਿਹੜੇ ਕਿਹੜੇ ਕਾਰਜ ਆ ਜਿਹੜੇ ਪਿੰਡ ਢਿੱਲਵਾਂ ਦੇ ਸੁਖਵਿੰਦਰ ਕੌਰ ਸਰਪੰਚ ਦੀ ਅਗਵਾਈ ਦੇ ਵਿੱਚ ਹੋਏ ਆ?
ਸਭ ਤੋਂ ਵੱਡਾ ਤਾਂ ਇਹ ਹੋਇਆ ਜੀ ਕਾਰਜ ਕਿ ਸਾਡੇ ਇੱਥੇ ਜਿਹੜੇ ਪਿੰਡ ਦੇ ਢਿੱਲਵਾਂ ਨਾਭੇ ਦੇ ਵਿੱਚ ਦਲਿਤ ਭਾਈਚਾਰੇ ਦੀ ਵੋਟ ਚੌਵੀ ਸੌ ਦੇ ਵਿੱਚੋਂ ਅਠਾਰਾਂ ਸੌ ਵੋਟ ਸਾਡੇ ਦਲਿਤ ਭਾਈਚਾਰੇ ਦੀ, ਮਹਿਰੇ ਸਿੱਖ ਪਰਿਵਾਰਾਂ ਦੀ ਅਤੇ ਆਪਣੇ ਹੋਰ ਭਾਈਚਾਰਿਆਂ ਦੀਆਂ ਵੋਟਾਂ ਨੇ ਅਠਾਰਾਂ ਸੌ ਵੋਟ, ਜਿਹਦੇ ਵਿੱਚ ਸੱਤ ਕੁ ਸੌ ਵੋਟ ਸਾਡੇ ਕਿਸਾਨਾਂ ਦੀ ਆ, ਜਿਹਦੇ ਵਿੱਚ ਸਾਡਾ ਦਲਿਤ ਭਾਈਚਾਰੇ ਦੇ ਪਾਣੀ ਦੀ ਬਹੁਤ ਦਿੱਕਤ ਸੀਗੀ ਜੀ। ਇੰਨੀ ਪਾਣੀ ਦੀ ਦਿੱਕਤ ਸੀਗੀ ਜ਼ਿਆਦੇ ਵੀ ਕਿਸੇ ਦੀ ਪਹੁੰਚ ਨਹੀਂ ਸੀ। ਅੱਜ ਕੱਲ੍ਹ ਜੇ ਬੋਰ ਲਾਉਣਾ ਹੋਵੇ ਸੱਤਰ ਹਜ਼ਾਰ ਦਾ ਬੋਰ ਲੱਗਦਾ ਜੀ ਇੱਕ ਘਰ ਨੂੰ। ਜਦੋਂ ਮੈਂ ਦੇਖਿਆ ਵੀ ਸਾਡੇ ਗਰੀਬ ਜਨਤਾ ਕੋਲੇ, ਭੈਣ ਭਾਈ ਕੋਲੇ ਪਾਣੀ ਦਾ ਪ੍ਰਬੰਧ ਹੈ ਹੀ ਨਹੀਂ, ਤਾਂ ਮੈਂ ਇੱਕ ਸਹੁੰ ਖਾਧੀ ਵੀ ਮੈਂ ਘਰ ਘਰ ਪਾਣੀ ਪਹੁੰਚਾਊਂਗਾ। ਤਾਂ ਮੈਂ ਘੱਟੋ ਘੱਟ ਤੀਹ ਮੋਟਰਾਂ ਲਾ ਕੇ ਜੀ ਘਰ ਘਰ ਪਾਣੀ ਪਹੁੰਚਾਤਾ। ਕੋਈ ਘਰ ਮੇਰਾ ਇਹੋ ਜਿਹਾ ਨਹੀਂ ਗਾ, ਕੋਈ ਕਿਸੇ ਨਾਲ ਵਿਤਕਰਾ ਨਹੀਂ ਰੱਖਿਆ। ਜਿੰਨੇ ਵੀ ਸਾਡੇ ਸ਼ਡੂਲ ਕਾਸਟ ਜਾਂ ਐਸ ਸੀ ਬੀ ਸੀ ਦੇ ਆ, ਸਾਰੇ ਵਾਰਡਾਂ ਦੇ ਵਿੱਚ, ਸਾਰੇ ਏਰੀਏ ਦੇ ਵਿੱਚ ਮੋਟਰਾਂ ਲਾ ਕੇ ਘਰ ਘਰ ਪਾਣੀ ਪਹੁੰਚਾਇਆ। ਦੇਖ ਸਕਦੇ ਹੋ ਆਮ ਹਰੇਕ ਘਰ ਦੇ ਪਾਈਪ ਘਰੇ ਪਈ ਦੇਖ ਸਕਦੇ ਹੋ, ਪਾਈਪਾਂ ਪਈਆਂ ਵੀਆਂ, ਕੋਈ ਘਰ ਨਹੀਂ ਛੱਡਿਆ। ਜਿਵੇਂ ਸਾਡੇ ਆਪਣੇ ਮਹਿਰੇ ਸਿੱਖ ਪਰਿਵਾਰਾਂ ਨੂੰ ਲੋਕ ਟਾਇਲ ਅਤੇ ਮੋਟਰਾਂ, ਸਾਡੇ ਐਸਸੀ ਭਾਈਚਾਰੇ ਦੇ ਮਜ਼੍ਹਬੀ ਸਿੱਖ ਨੂੰ ਧਰਮਸ਼ਾਲਾ ਬਣਾ ਕੇ ਦਿੱਤੀ ਹੈ ਜੀ, ਵੱਡਾ ਹਾਲ ਕਮਰਾ, ਜਿੱਥੇ ਪਹਿਲਾਂ ਇੱਕ ਛੋਟਾ ਕਮਰਾ ਸੀਗਾ, ਵੱਡਾ ਹਾਲ ਕਮਰਾ ਬਣਾ ਕੇ ਦਿੱਤਾ। ਸਾਡੇ ਰਮਦਾਸੀਆ ਭਾਈਚਾਰੇ ਨੂੰ ਮੈਂ ਉਹਨਾਂ ਦੇ ਸ਼ਮਸ਼ਾਨ ਘਾਟ ਬਹੁਤ ਹੀ ਮਾੜੀ ਹਾਲਤ 'ਚ ਸੀਗੇ, ਛੇ ਲੱਖ ਰੁਪਈਆ ਲਾ ਕੇ, ਇੱਕ ਨੰਬਰ ਇੱਟ ਲਾ ਕੇ, ਪੂਰਾ ਸਰੀਆ ਲਾ ਕੇ ਪੂਰਾ ਉਹਨਾਂ ਦੇ ਸ਼ਮਸ਼ਾਨ ਘਾਟ ਬਣਾ ਕੇ ਦਿੱਤੇ ਆ। ਇੱਥੇ ਹੀ ਨਹੀਂ, ਸਾਡੇ ਸਕੂਲ ਦੇ ਵਿੱਚ ਵੱਡੇ 'ਚ ਸਾਡੇ ਐਸਸੀ ਜਵਾਕ ਪੜ੍ਹਦੇ ਆ, ਉਹਨਾਂ ਨੂੰ ਗਰਮੀ ਸਰਦੀ ਤੋਂ ਬਚਣ ਲਈ ਜਾਂ ਮੀਂਹ 'ਚ ਖਾਣਾ ਖਾਣ ਨੂੰ ਕੋਈ ਛੱਤ ਦਾ ਪ੍ਰਬੰਧ ਨਹੀਂ ਸੀਗਾ ਜੀ। ਉਹਨਾਂ ਨੂੰ ਸਾਢੇ ਚਾਰ ਲੱਖ ਰੁਪਈਆ ਲਾ ਕੇ ਬਹੁਤ ਵੱਡਾ ਹਾਲ ਬਣਾ ਕੇ ਦਿੱਤਾ, ਸ਼ੈੱਡ ਪਾ ਕੇ ਦਿੱਤਾ ਅਤੇ ਥੱਲੇ ਫਲੋਰ ਟਾਇਲ ਪਾ ਕੇ ਲਾ ਕੇ ਦਿੱਤੀ ਆ, ਤਾਂ ਕਿ ਸਾਡੇ ਦਲਿਤ ਭਾਈਚਾਰੇ ਦੇ ਜਵਾਕ ਪੜ੍ਹਦੇ ਆ ਅਤੇ ਵੀ ਉਹ ਖਾਣਾ ਖਾਣ ਉੱਥੇ, ਮੀਂਹ ਕਣੀ ਤੋਂ ਸਰਦੀ ਤੋਂ ਬਚਣ। ਨਾਲ ਹੀ ਸਕੂਲ ਆ ਪ੍ਰਾਇਮਰੀ, ਉੱਥੇ ਦਲਿਤ ਭਾਈਚਾਰੇ ਦੇ ਬੱਚੇ ਪੜ੍ਹਦੇ ਆ। ਟੀਚਰਾਂ ਨੇ ਮੈਨੂੰ ਦੱਸਿਆ ਕਿ ਇੱਥੇ ਉਹਨਾਂ ਨੂੰ ਬਾਥਰੂਮ ਬੱਚਿਆਂ ਵਾਸਤੇ ਹੈ ਨਹੀਂ। ਮੈਂ ਢਾਈ ਲੱਖ ਰੁਪਈਆ ਲਾ ਕੇ ਨਾਲ ਹੀ ਪ੍ਰਾਇਮਰੀ ਸਕੂਲ ਆ, ਬੱਚਿਆਂ ਵਾਸਤੇ ਬਾਥਰੂਮਾਂ ਦਾ ਵੱਡਾ ਉਹ ਪਾ ਕੇ ਦਿੱਤਾ।
ਤੇ ਉਹਦੇ ਟੂਟੀਆਂ ਟਾਟੀਆਂ ਸਾਰੀਆਂ ਫਿੱਟ ਕਰਕੇ ਦਿੱਤੀਆਂ, ਡੱਗੀ ਉੱਤੇ ਧਰ ਕੇ ਦਿੱਤੀ ਆ ਤੇ ਟਾਕੀਆਂ ਟੂਕੀਆਂ ਸਾਰੀਆਂ ਲਾ ਕੇ ਕੰਪਲੀਟ ਕਰਕੇ ਦਿੱਤਾ ਜੀ। ਇੱਥੇ ਹੀ ਬਸ ਨਹੀਂ, ਸਕੂਲ ਦੇ ਵਿੱਚ ਮੈਂ ਫਲੋਰ ਟਾਇਲ ਵੀ, ਆਹ ਦੂਜੀ ਲੋਕ ਟਾਇਲ ਵੀ, ਵੀ ਬੱਚਿਆਂ ਨੂੰ ਚਿੱਕੜ 'ਚ ਨਾ ਤੁਰਨਾ ਪਵੇ, ਲੋਕ ਟਾਇਲ ਵੀ ਲਾਈ ਹੈ ਸਕੂਲ 'ਚ। ਜਦ ਕਿ ਮੈਨੂੰ ਸਕੂਲ 'ਚੋਂ ਕੋਈ ਇਹ ਨਹੀਂ ਸੀਗਾ ਵੀ ਵੋਟ ਆ, ਮੈਂ ਵੋਟ ਕੰਨੀ ਨਹੀਂ ਦੇਖਿਆ ਜੀ। ਮੈਂ ਉੱਥੇ ਇਹ ਦੇਖਿਆ ਵੀ ਸਾਡੇ ਭਾਈਚਾਰੇ ਦੇ ਬੱਚੇ, ਛੋਟੇ ਕਿਸਾਨਾਂ ਦੇ ਬੱਚੇ, ਜ਼ਿਆਦਾਤਰ ਮਜ਼ਦੂਰਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਤੇ ਵੀ ਇਹਨਾਂ ਦੀ ਸਹੂਲਤ ਲਈ ਮੈਂ ਪਹਿਲ ਦੇ ਆਧਾਰ 'ਤੇ ਕੰਮ ਕਰਕੇ ਦਿੱਤਾ ਉਹਨਾਂ ਨੂੰ।
ਵੈਸੇ ਤਾਂ ਜਿਹੜਾ ਸਰਕਾਰ ਨੇ ਇੱਕ ਬਿੱਲ ਪਾਸ ਕੀਤਾ ਹੈ ਵੀ ਇਹ ਚੋਣਾਂ ਨੇ ਜਿਹੜੀਆਂ ਭਾਈਚਾਰਕ ਤੌਰ ਤੇ ਹੋਣੀਆਂ ਚਾਹੀਦੀਆਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਪਰ ਗੁਰਜੰਟ ਸਿੰਘ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਹੈ?
ਮੈਂ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਾਰਟੀ ਤੋਂ ਉੱਪਰ ਹੋ ਕੇ ਨਿਰਪੱਖ ਚੋਣਾਂ ਕਰਾਉਣ ਦਾ ਫੈਸਲਾ ਕੀਤਾ। ਚੋਣ ਨਿਸ਼ਾਨ 'ਤੇ ਜਿਹੜੀ ਚੋਣ ਆ ਉਹ ਲੜਨ ਤੋਂ ਸਰਕਾਰ ਨੇ ਫੈਸਲਾ ਕੀਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ AamAadmiParty ਤੋਂ ਉਮੀਦਵਾਰ ਹਾਂ, ਉਮੀਦਵਾਰ ਨਹੀਂ ਕਹਿ ਸਕਦੇ ਆਪਾਂ, ਉਹ ਮੈਂ ਉਮੀਦ ਵਰਕਰ ਹਾਂ AamAadmiParty ਦਾ, ਪਰ ਮੈਂ ਭਾਈਚਾਰਕ ਤੌਰ 'ਤੇ ਮੁੱਖ ਮੰਤਰੀ ਦੇ ਕਹਿਣ ਮੁਤਾਬਕ ਭਾਈਚਾਰਕ ਤੌਰ 'ਤੇ ਜਿਹੜੀ ਚੋਣ ਆ ਮੈਂ ਲੜ ਰਿਹਾ ਗਾ, ਤੇ ਵਰਕਰ ਮੈਂ ਸਰਦਾਰ ਭਗਵੰਤ ਮਾਨ ਜੀ ਦਾ। ਤੇ ਕਿਉਂਕਿ ਸਾਨੂੰ ਸਿੱਖਿਆ ਹੀ ਇਹ ਦਿੱਤੀ ਆ ਕਿ ਆਮ ਵਰਗ ਦੇ ਕੰਮ ਕਰਨੇ ਆ ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਮੈਂ ਇੱਕ ਪਿੱਛੇ ਤੀਆਂ ਲਵਾਈਆਂ, ਜਿਹਦੇ ਵਿੱਚ ਭਗਵੰਤ ਮਾਨ ਨੂੰ ਫਰਿਆਦ ਕੀਤੀ ਕਿ ਸਾਡੇ ਜੀ ਤੀਆਂ ਦੇ ਵਿੱਚ ਹਾਜ਼ਰੀ ਲਵਾਇਓ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਦੀ ਮਾਤਾ ਨੂੰ ਮੇਰੇ ਇੱਕ ਛੋਟੇ ਜਿਹੇ ਸੱਦੇ 'ਤੇ ਗਰੀਬ ਦੇ ਤੇ ਮੈਨੂੰ ਮਤਲਬ ਕਿ ਵੀ ਉਹਨੇ ਆਪਦੀ ਮਾਤਾ ਨੂੰ ਮੇਰੇ ਚਰਨ ਪਵਾਏ, ਜਿੱਥੋਂ ਸਾਨੂੰ ਮਾਣ ਹੋਇਆ ਕਿ ਜਿਹੜੀ AamAadmiParty ਦੀ ਸਰਕਾਰ ਆ ਵਾਕਈ ਆਮ ਲੋਕਾਂ ਦੀ ਸਰਕਾਰ ਆ। ਮੈਂ ਇੱਕ ਆਮ ਵਰਕਰ ਜਿਹਨੇ ਮੇਰੇ ਘਰੇ ਚਰਨ ਪਾਏ ਸਰਦਾਰ ਭਗਵੰਤ ਸਿੰਘ ਦੀ ਮਾਤਾ ਜੀ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਨੂੰ ਬਹੁਤ ਮਾਣ ਆ ਸਾਡੀ ਸਰਕਾਰ 'ਤੇ। ਮੈਨੂੰ ਇਹ ਵੀ ਮਾਣ ਆ ਜੋ ਸਾਡੀ ਸਰਕਾਰ ਨੇ ਵਾਅਦਾ ਕੀਤਾ ਕਿ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਉਹ ਬੀਬੀਆਂ ਨੂੰ ਦੇਣਾਗਾ, ਹੁਣ ਸਰਦਾਰ ਭਗਵੰਤ ਮਾਨ ਨੇ ਗਿਆਰਾਂ ਗਿਆਰਾਂ ਸੌ ਕਰਤਾ। ਥੋੜ੍ਹੇ ਸਮੇਂ 'ਚ ਅਸੀਂ ਉਹ ਗਿਆਰਾਂ ਗਿਆਰਾਂ ਸੌ ਰੁਪਈਆ ਸਾਡੀ ਸਰਕਾਰ ਦੇਊਗੀ।
ਗੁਰਜੰਟ ਸਿੰਘ ਦੇ ਮਨ ਦੇ ਵਿੱਚ ਕਿਹੜੇ ਉਹ ਵਲਵਲੇ ਨੇ ਜਿਹੜੇ ਉਹ ਗੁਰਜੰਟ ਸਿੰਘ ਪਿੰਡ ਦੇ ਲਈ ਕਰਨਾ ਲੋਚਦਾ ਹੈ ਜੇਕਰ ਉਹਦੇ ਹੱਥ ਵਿੱਚ ਸੱਤਾ ਆ ਜਾਂਦੀ ਹੈ?
ਦੇਖੋ ਜੀ, ਵਿਕਾਸ ਕਾਰਜਾਂ ਦੇ ਪੱਖੋਂ ਪੱਚੀ ਸਾਲਾਂ ਦੇ ਵਿੱਚ ਜਿਹੜੇ ਪਹਿਲਾਂ ਸਰਪੰਚ ਰਹਿ ਚੁੱਕੇ ਆ, ਪੱਚੀ ਸਾਲਾਂ 'ਚ ਉਹਨੇ ਵਿਕਾਸ ਕਾਰਜਾਂ ਦੇ ਕੰਮ ਉਹਨੇ ਨਹੀਂ ਕੀਤੇ ਜਿੰਨੇ ਆਪਾਂ ਕੀਤੇ ਆ। ਅੱਜ ਮੈਂ ਜਿਹੜੀ ਵੋਟ ਮੰਗ ਰਿਹਾ, ਇੱਕ ਵਿਕਾਸ ਕਾਰਜਾਂ ਦੇ ਨਾਂ ਤੇ ਵੋਟ ਮੈਨੂੰ ਪੈ ਰਹੀ ਆ। ਇੰਨਾ ਭਰਵਾਂ ਹੰਗਾਰਾ ਮਿਲ ਰਿਹਾ ਲੋਕਾਂ ਕੰਨਿਓ, ਕਿਸਾਨਾਂ ਕੰਨਿਓ, ਮਜ਼ਦੂਰਾਂ ਕੰਨਿਓ, ਹਰੇਕ ਭਾਈਚਾਰੇ ਕੰਨਿਓ ਕਿ ਸਾਡੇ ਪਿਛਲੇ ਪੱਚੀ ਸਾਲਾਂ ਤੋਂ ਜਿਹੜੇ ਸਰਪੰਚ ਰਹੇ ਆ, ਉਹਨਾਂ ਨੇ ਸਾਰਿਆਂ ਨੇ ਉਹਨੇ ਵਿਕਾਸ ਕਾਰਜ ਨਹੀਂ ਕੀਤੇ ਜਿੰਨੇ ਸੁਖਵਿੰਦਰ ਕੌਰ ਸਰਪੰਚ ਨੇ ਵਿਕਾਸ ਕਾਰਜ ਕੀਤੇ ਹੈਗੇ।
ਕੀ ਕਹਿਣਾ ਚਾਹੋਗੇ ਢਿੱਲਵਾਂ ਨਾਭਾ ਦੇ ਵੋਟਰਾਂ ਨੂੰ?
ਮੈਂ ਢਿੱਲਵਾਂ ਨਾਭਾ ਦੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਗਾ, ਜਿੰਨੇ ਵੀ ਰਹਿੰਦੇ ਵਿਕਾਸ ਕਾਰਜ ਆ ਜਾਂ ਕੋਈ ਗਲੀਆਂ ਨਾਲੀਆਂ ਰਹਿ ਗਈਆਂ ਜਿੰਨੀਆਂ ਵੀ ਤੇ ਜਾਂ ਕੋਈ ਹੋਰ ਅਧੂਰੇ ਕੰਮ ਆ, ਸਾਰੇ ਪਹਿਲ ਦੇ ਆਧਾਰ ਤੇ, ਕਿਉਂਕਿ ਕੰਮ ਸਰਕਾਰ ਜਿਹਦੀ ਹੋਵੇ, ਅੱਜ ਸਰਕਾਰ ਆ ਜਿਹੜੀ ਸਾਡੀ AamAadmiParty ਦੀ ਸਰਕਾਰ ਆ, ਮੈਨੂੰ ਸਾਡੀ ਸਰਕਾਰ ਤੇ ਪੂਰਾ ਮਾਣ ਆ ਕਿ ਵੱਡੀਆਂ ਕਰੋੜਾਂ ਦੀਆਂ ਗਰਾਂਟਾਂ ਦੇ ਕੇ ਅਸੀਂ ਜਿਹੜੇ ਵਿਕਾਸ ਕਾਰਜ ਮੇਰੇ ਢਿੱਲਵਾਂ ਨਾਭੇ ਦੇ ਰਹਿੰਦੇ ਆ, ਉਹ ਅਸੀਂ ਨੇਪਰੇ ਚਾੜਾਂਗੇ, ਖੜਵੰਜੇ ਵੀ ਲਾਵਾਂਗੇ ਖੇਤਾਂ ਦੇ ਵਿੱਚ ਤੇ ਜਿੱਥੇ ਲੋਕ ਟਾਇਲ ਆ ਉਹ ਲੋਕ ਟਾਇਲ ਵੀ ਲਾਵਾਂਗੇ ਤੇ ਜਿਹੜੇ ਹੋਰ ਵੀ ਵਿਕਾਸ ਕਾਰਜ ਆਗੇ ਰਹਿੰਦੇ ਅਧੂਰੇ ਆ ਸਾਰੇ ਉਹ ਵੀ ਕਰ।
ਗੁਰਜੰਟ ਸਿੰਘ ਜੀ, ਜਿਹੜੀ ਸਰਪੰਚ ਸੁਖਵਿੰਦਰ ਕੌਰ ਦੀ ਅਗਵਾਈ ਦੇ ਵਿੱਚ ਜਿਹੜਾ ਸਭ ਤੋਂ ਵੱਡੇ ਕੰਮ ਹੁੰਦੇ ਆ ਉਹ ਨਰੇਗਾ ਦੇ ਹੁੰਦੇ ਆ। ਨਰੇਗਾ ਦੇ ਕਿੰਨਾ ਕੁ ਕੰਮ ਕੀਤਾ ਪਿਛਲੀ ਵਾਰ?
ਮੈਂ ਪੰਜੇ ਸਾਲ ਸ- ਨਰੇਗਾ ਦੇ ਵਿੱਚ ਦਲਿਤ ਭਾਈਚਾਰੇ ਦੇ ਕਾਰਡ ਬਣੇ ਵੇ ਆ, ਐਸ ਸੀ ਬੀ ਸੀ ਸਾਰੇ ਕਾਰਡ ਬਣੇ ਵੇ ਆ, ਛੋਟੇ ਕਿਸਾਨਾਂ ਦੇ ਕਾਰਡ ਬਣੇ ਵੇ ਆ। ਮੈਂ ਸਾਡੇ ਦਲਿਤ ਭਾਈਚਾਰੇ ਨੇ ਜੋ ਵੀ ਨਰੇਗਾ ਚ ਆਉਂਦੇ ਆ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਪੰਜੇ ਸਾਲ ਉਹਨਾਂ ਨੂੰ ਕੰਮ ਮਿਲਿਆ ਜੀ ਤੇ ਪੰਜੇ ਸਾਲ ਕਿਸੇ ਵੀ ਮਜ਼ਦੂਰ ਦਾ ਇੱਕ ਵੀ ਰੁਪਈਆ ਅਟਕਣ ਨਹੀਂ ਦਿੱਤਾ। ਅੱਜ ਤੱਕ ਕੋਈ ਰੁਪਈਆ ਨਹੀਂ ਅਟਕਿਆ। ਸਾਰੇ ਨਰੇਗਾ ਵਾਲਿਆਂ ਨਾਲ, ਭਾਈਚਾਰੇ ਨਾਲ ਨਰੇਗਾ ਦੇ ਵਿੱਚ ਇੰਨਾ ਪਿਆਰ ਰੱਖਿਆ ਗਾ, ਹੱਦ ਤੋਂ ਵੱਧ ਪਿਆਰ ਕੀਤਾ ਗਾ ਨਰੇਗਾ ਵਾਲਿਆਂ ਨਾਲ ਤੇ ਉਹਨਾਂ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹ ਨਰੇਗਾ ਵਾਲੇ ਆ ਤੇ ਉਹਨਾਂ ਨਾਲ ਇੰਨਾ ਪਿਆਰ ਕੀਤਾ ਤੇ ਹਰੇਕ ਪੱਖੋਂ ਉਹਨਾਂ ਨੂੰ ਕੋਈ ਵੀ ਸਹੂਲਤਾਂ ਨਰੇਗਾ ਦੀ ਸਾਰੀਆਂ ਦਿੰਦੇ ਰਹੇ ਆਂਗੇ। ਤੇ ਮੈਨੂੰ ਮੇਰੇ ਭਾਈਚਾਰੇ ਤੇ ਜਿੰਨਾ ਵੀ ਨਰੇਗਾ ਵਾਲੀ ਸੰਗਤ ਆ, ਮੈਨੂੰ ਮਾਣ ਆ, ਜਿਵੇਂ ਪੰਜੇ ਸਾਲ ਉਹਨਾਂ ਨੂੰ ਪਿਆਰ ਦਿੱਤਾ ਗਾ, ਕੋਈ ਪੈਸਾ ਨਹੀਂ ਰੁਕਣ ਦਿੱਤਾ, ਕੰਮ ਨਹੀਂ ਰੁਕਣ ਦਿੱਤਾ। ਮੈਨੂੰ ਪੂਰਾ ਮਾਣ ਆ ਵੀ ਜਿਹੜਾ ਮੇਰਾ ਭਾਈਚਾਰਾ ਨਰੇਗਾ ਵਾਲਿਆ ਵੀ ਉਹ ਕੱਲੀ ਕੱਲੀ ਵੋਟ ਲੱਕ ਨਾਲ ਦੁਪੱਟਾ ਬੰਨ੍ਹ ਕੇ ਉਹ ਤਿਆਰ ਖੜ੍ਹੇ ਆ, ਸਾਰੇ ਵੋਟਾਂ ਮੈਨੂੰ ਪਾਉਣਗੇ। ਮੈਨੂੰ ਪੂਰੀ ਉਮੀਦ ਆ ਅੱਗੇ ਤੋਂ ਵੀ ਮੇਰੀ ਸਰਕਾਰ ਆ, BhagwantMann ਸਰਦਾਰ ਦੀ ਸਰਕਾਰ ਆ AamAadmiParty ਦੀ, ਜਿਹੜੇ ਇਹ ਛੋਟੇ ਲੋਕ ਆ ਅਸੀਂ ਮਜ਼ਦੂਰਾਂ ਦੇ, ਉਹ AamAadmiParty ਦੇ, ਦੇ ਉਹ ਆ ਗਏ। ਅਸੀਂ ਕੰਮ ਪੂਰਾ ਫੁੱਲ ਲਿਆ ਕੇ ਦੇਵਾਂਗੇ ਨਰੇਗਾ ਦਾ, ਅੱਗੇ ਤੋਂ ਹੋਰ ਵੀ ਵਧਾਵਾਂਗੇ, ਵੱਧ ਤੋਂ ਵੱਧ ਕੰਮ ਦੇਵਾਂਗੇ ਨਰੇਗਾ ਜੀ।
ਇਹ ਸਨ ਗੁਰਜੰਟ ਸਿੰਘ। ਗੱਲ ਸਮੇਂ-ਸਮੇਂ ਦੇ ਉੱਪਰ ਕਰਾਂਗੇ। ਢਿੱਲਵਾਂ ਨਾਭਾ ਦੀ ਤਸਵੀਰ ਹੈ ਜਿਹੜੀ ਉਹ ਸੱਤ ਤਾਰੀਖ ਤੋਂ ਬਾਅਦ ਸਾਫ਼ ਨਜ਼ਰ ਆਊਗੀ। ਮੈਂ ਲੁਭਾਜ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ ਸੈਵਨ ਡੇ ਨਿਊਜ਼ ਬਰਨਾਲਾ।